ਉਹ ਨਹੀਂ ਕਰੀਂ ਕਾਹਨੂੰ ਤagina ਕਰੋ ਕਿਉਂ ਆਪਣਾ ਰੋਸ ਪ੍ਰਦਰਸ਼ਨ ਸਾਢੇ ਕਿ ਕਰੋ ਚੁੱਪ ਸਾਲ ਕਰੋ ਤੇ ਮੈਂ ਜੋ ਤੇ ਸਾਡੂ ਪੁਰਾਣੀ ਹੋਕਰ ਸੁਨੇਗਾ ਇਹ ਠੇਕੇਦਾਰਾਂ ਦਾ ਸੱਚਾ ਹੈ ਜੀ ਮੈਂ ਲੋਡ ਆਊਟ ਦੇ ਵੇਖਣਾ ਬਸ ਮਾਰੀ ਲੋਡ ਆਊਟ ਖਰਾਬ ਨਾ ਕਰੋ ਮੋਟਰ ਖਰਾਬ ਨਾ ਕਰੋ ਜੇ ਕੋਈ ਬੱਟਾ ਮਰ ਗਿਆ ਇੱਥੇ ਕੋਈ ਹੈਪਨਿੰਗ ਹੋ ਗਈ ਐਸ ਐਚਓ ਸਾਹਿਬ ਦੀਨਾ ਨਗਰ ਜ਼ਿੰਮੇਵਾਰ ਹੋਏਗਾ ਇਹ ਮਸਲਾ ਜਿਹੜਾ ਤੁੰਭੜਾਈ ਪੁਲ ਅੱਜ ਦੀਨਾ ਨਗਰ ਹਲਕੇ ਦੇ ਤੁੰਭੜਾਈ ਪੁਲ ਜਿਹੜਾ ਉੱਪਰਵਰੀ ਦੁਆਬ ਤੇ ਬਣਿਆ ਹੋਇਆ ਸੀ ਮੈਂ ਦੱਸਣਾ ਚਾਹਾਂਗਾ ਵੀ 2012 ਤੋਂ 17 ਤੱਕ ਜਿਹੜੀ ਸਾਡੀ ਸਰਕਾਰ ਰਹੀ ਹੈ ਕਾਲੀ ਦਲ ਦੀ ਉਸ ਵੇਲੇ ਮੀਰਥਲ ਤੋਂ ਦੀਨਾ ਨਗਰ ਤੱਕ 33 ਫੁੱਟ ਦਾ ਰੋਡ ਮਨਜ਼ੂਰ ਹੋਇਆ ਜਿਹਦੇ ਤਹਿਤੇ ਉੱਪਰਵਰੀ ਪੁਲ ਤੇ ਇੱਕ ਨਵਾਂ ਪੁਲ ਬਣਨਾ ਸੀ ਉਹ 2017 ਤੋਂ 2022 ਦੀ ਕਾਂਗਰਸ ਸਰਕਾਰ ਵਿੱਚ ਕੰਮ ਆਰੰਭ ਹੋਇਆ ਔਰ 9 ਸਾਲ ਹੋ ਗਏ ਨੇ ਅਜ ਤੱਕ ਇਹ ਰੋਡ ਵੀ ਕੰਪਲੀਟ ਨਹੀਂ ਹੋਇਆ ਅਨਕੰਪਲੀਟ ਹੈ ਦੋ ਵਾਰੀ ਪੁਲ ਬਣ ਕੇ ਟੁੱਟ ਚੁੱਕਾ ਹੈ ਇਹਦਾ ਕਾਰਨ ਕੀ ਹੈ ਕਿ ਘਟੀਆ ਮਟੀਰੀਅਲ ਔਰ ਕ腐ਪਸ਼ਨ ਦੇ ਕਾਰਨ ਦੋਆਂ ਪਾਰਟੀਆਂ ਦੀ ਸਰਕਾਰਾਂ ਨੇ ਪੈਸੇ ਬੜੇ ਲੈਵਲ ਤੇ ਚੁੱਕੇ ਨੇ ਇਹ ਨਾ ਇਹ ਰੋਡ ਕੰਪਲੀਟ ਹੋਇਆ ਤੇ ਨਾ ਇਹ ਪੁਲ ਸਹੀ ਤਰ੍ਹਾਂ ਕੰਪਲੀਟ ਹੋਇਆ ਤੀਸਰੀ ਵਾਰੀ ਪੁਲ ਬਣ ਰਿਹਾ ਜਿਹਦਾ ਮਟੀਰੀਅਲ ਤੁਸੀਂ ਦੇਖ ਸਕਦੇ ਹੋ ਬਿਲਕੁਲ ਘਟੀਆ ਜਿਹੜਾ ਆਮ ਕਮਰੇ ਦੇ 10mm ਦਾ ਸ਼ਰੀਆ ਪਾਈਦਾ ਉਹ ਪਾ ਕੇ ਪੁਲ ਤਿਆਰ ਕੀਤਾ ਜਾ ਰਿਹਾ ਉਹ ਵੀ ਪੁਲ ਦਾ ਕੰਮ ਜਿਹੜਾ ਬੰਦ ਹੋਇਆ ਪਿਆ ਅੱਜ ਕੀ ਕੀਤਾ ਗਿਆ ਉਸ ਦੇ ਤਹਿਤ ਹਲਕੇ ਦੇ ਵਰਕਰਾਂ ਨੇ ਇੱਥੋਂ ਦੇ ਇਲਾਕੇ ਦੇ ਲੋਕਾਂ ਨੇ ਅੱਜ ਇਹ ਧਰਨਾ ਦੇਂਦਾ ਬਣਾ ਕੇ ਪੁਲ ਚੱਲ ਨਹੀਂ ਰਿਹਾ ਜਿਹੜਾ ਪਹਿਲਾ ਪੁਲ ਆ ਬਿਲਕੁਲ ਜਾਣ ਵਾਲਾ ਅੰਗਰੇਜ਼ਾਂ ਵਾਲੇ ਦਾ ਪੁਲ ਹੈ ਜਿਹੜਾ ਬਿਲਕੁਲ ਖਸਤਾਲ ਚ ਕਦੀ ਵੀ ਦੇਖ ਸਕਦਾ ਤਾਂ ਵਧੀਆ ਵੱਡਾ ਆਸਾ ਹੋ ਸਕਦਾ ਅੱਜ ਕੀ ਕੀਤਾ ਗਿਆ ਅੱਜ ਉਹ ਮਿਸ਼ਨ ਨੂੰ ਲੈ ਕੇ ਪੁਲ ਨੂੰ ਚਲਾਉਣ ਵਾਸਤੇ ਉਦੇ ਵਾਸਤੇ ਸਾਰੇ ਇਲਾਕੇ ਦੇ ਲੋਕ ਪਾਰਟੀ ਦੇ ਲੋਕ ਇਕੱਠੇ ਹੋਏ ਸਨ ਐਸਚਓ ਦੀਨਾ ਨਗਰ ਨੇ ਆ ਕੇ ਬਹੁਤ ਮਿਸ ਵਿਵਹਾਰ ਕੀਤਾ ਕੋਈ ਗੱਲ ਨਹੀਂ ਸੁਣੀ ਔਰ ਸਾਡੇ ਲੋਕਾਂ ਨੂੰ ਧੱਕੇ ਮਾਰ ਕੇ ਛਟਾਉਣ ਦੀ ਕੋਸ਼ਿਸ਼ ਕੀਤੀ ਜਦ ਕਿ ਅਸੀਂ ਕਿਹਾ ਕਿ ਲੋਕਾਂ ਦੀ ਗੱਲ ਤੁਸੀਂ ਸੁਣੋ ਪ੍ਰਸ਼ਾਸਨ ਤੇ ਆਵੇ ਸਾਡੇ ਨਾਲ ਗੱਲ ਕਰੇ ਸਾਨੂੰ ਵਿਸ਼ਵਾਸ ਦਿਵਾਏ ਪਰ ਅੱਜ ਧੱਕਾਸ਼ਹੀਦੀ ਵਿਰੋਧ ਵਿੱਚ ਅਸੀਂ ਆਪਣੀ ਇੱਕ ਮੀਟਿੰਗ ਰੱਖ ਰਹੇ ਹਾਂ ਐਸਡੀਐਮ ਨੂੰ ਮਿਲਣ ਚੱਲੇ ਆ ਜੇ ਕੋਈ ਆਸ਼ਵਾਸ਼ਣ ਨਾ ਮਿਲਿਆ ਕੁਝ ਦਿਨਾਂ ਬਾਅਦ ਅਸੀਂ ਸਾਰਾ ਨਵਾਂ ਪ੍ਰੋਗਰਾਮ ਲੀਕ ਕੇ ਅਨਮਿੱਥੇ ਸਮੇਂ ਦਾ ਧਰਨਾ ਦੇਵਾਂਗੇ ਜਦ ਤੱਕ ਪੁਲ ਨਹੀਂ ਬਣ ਜਾਂਦਾ ਉਦ ਤੱਕ ਅਕਾਲੀ ਦਲ ਤਕਰਾਸ਼ ਕਰਸ਼ ਕਰੇਗਾ ਤਾਂ ਕਿ ਇਸ ਲੋਕਾਂ ਨੂੰ ਇਛਰਾਦ ਵਈ ਜਾਵੇ ਇਹ ਮਸਲਾ ਜਿਹੜਾ ਤੁਮਰਾਇਪੁਰ ਤੋਂ ਇਕੱਠੇ ਹੋਏ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਇਹ ਜੀ ਮੀਰ ਸਾਹਿਬ ਤੋਂ ਲੈ ਕੇ ਤੇ ਦੀਨਾ ਨਗਰ ਤੱਕ 15 ਕਿਲੋਮੀਟਰ ਦੀ ਸੜਕ ਹੈ ਜੋ 1900 ਐ 215 17 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮਨਜ਼ੂਰ ਕਰਵਾਈ ਸੀ ਔਰ ਉਦੋਂ ਤੋਂ ਲੈ ਕੇ ਸੜਕ ਬੰਨੀ ਸ਼ੁਰੂ ਹੋਈ ਸੀ ਔਰ 217 ਤੋਂ ਬਾਅਦ ਸਰਕਾਰ ਬਦਲ ਗਈ ਔਰ ਇਹ ਸੜਕ ਦੀ ਰਫ਼ਤਾਰ ਜਿਹੜੀ ਆ ਬਹੁਤ ਮੱਠੀ ਪੈ ਗਈ ਔਰ ਅੱਜ 19 9 ਸਾਲ ਬੀਤਣ ਦੇ ਬਾਵਜੂਦ ਵੀ ਇਹ ਸੜਕ ਜਿਹੜੀ ਆ ਪੂਰੀ ਮੁਕੰਮਲ ਬਣ ਕੇ ਤਿਆਰ ਨਹੀਂ ਹੋਈ ਔਰ ਜੇ ਸੜਕ ਬਣੀ ਆ ਤੇ ਇਹ ਅੱਪਰ ਬਰੀ ਦੁਆਬ ਨਹਿਰ ਹੈ ਇਹਦੇ ਉੱਤੇ ਜੋ ਪੁਲ ਬਣਿਆ ਉਹ ਪੁਲ ਦੇ ਉੱਤੇ ਜੋ ਮਟੀਰੀਅਲ ਪਾਇਆ ਜਾ ਰਿਹਾ 10 mm ਦਾ ਸਰੀਆ ਜਿਹੜਾ ਔਰ 12 mm ਦਾ ਸਰੀਆ ਜਿਹੜਾ ਪਾ ਕੇ ਉਹ ਪੁਲ ਨੂੰ ਪਹਿਲਾਂ ਤਿਆਰ ਕੀਤਾ ਔਰ ਸੜਕ ਆਵਾਜਾਈ ਖੋਲ ਦਿੱਤੀ ਪੁਲ ਟੁੱਟ ਗਿਆ ਉਸ ਤੋਂ ਬਾਅਦ ਠੇਕੇਦਾਰ ਨੇ ਫਿਰ ਪੁਲ ਤੋੜਿਆ ਪੁਲ ਤੋੜਨ ਤੋਂ ਬਾਅਦ 7 ਮਹੀਨੇ ਹੋ ਗਿਆ ਪੁਲ ਟੁੱਟੇ ਨੂੰ ਉਹ 10 mm ਦਾ ਸਰੀਆ ਪਾਇਆ ਹੋਇਆ ਉੱਤੇ ਔਰ 10 mm ਦੇ ਸਰੀਆ ਜਿਹੜਾ ਨਾਲ ਇਹ ਉੱਤੇ ਕੋਈ ਬਜਰੀ ਨਾ ਇਹਦੇ ਉੱਤੇ ਕੋਈ ਮਟੀਰੀਅਲ ਪਾਇਆ ਜਾ ਰਿਹਾ। ਸੋ ਇਲਾਕੇ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਇੱਥੇ ਧਰਨਾ ਮਾਰਿਆ ਔਰ ਸੁਣ ਐਸਐਚਓ ਸਾਹਿਬ ਨੇ ਆ ਕੇ ਸਾਨੂੰ ਵਿਸ਼ਵਾਸ ਦਵਾਇਆ ਕਿ ਐਸਡੀਐਮ ਸਾਹਿਬ ਕੁਲ ਚਲੋ ਔਰ ਉਹਨਾਂ ਨੇ ਮੰਗ ਪੱਤਰ ਦੇਾਂਗੇ ਔਰ 10 ਦਿਨ ਦਾ ਟਾਈਮ ਲਿਆ ਔਰ ਜੇਕਰ 10 ਦਿਨ ਦੇ ਅੰਦਰ ਨਾ ਕੰਮ ਨਾ ਸ਼ੁਰੂ ਹੋਇਆ ਇੱਥੇ ਬਹੁਤ ਵੱਡਾ ਜਿਹੜਾ ਧਰਨਾ ਉਹ ਪੱਕਾ ਧਰਨਾ ਜਿਹੜਾ ਉਹ ਲਾਇਆ ਜਾਏਗਾ ਸੋ ਅਸੀਂ ਧਰਨਾ ਚੁੱਕ ਚੁੱਕ ਲਿਆ ਗਿਆ ਜੀ ਆ ਹੁਣ ਧਰਨਾ ਅਸੀਂ ਐਸ ਡੀ ਐਮ ਸਾਹਿਬ ਨੇ ਬੁਲਾਇਆ ਵਾ ਐਸ ਐਚਓ ਸਾਹਿਬ ਨੇ ਵਿਸ਼ਵਾਸ ਚ ਲਿਆ ਸਾਨੂੰ ਪਰ ਉਹਨਾਂ ਨੇ ਕਿਹਾ ਬਈ ਐਸ ਡੀ ਐਮ ਸਾਹਿਬ ਨਾਲ ਉਹਨਾਂ ਦੀ ਗੱਲ ਹੋਈ ਆ ਬਈ ਅਸੀਂ ਕੱਲ ਮੈਂ ਵਿਚਾਰ ਨਾਲ ਆ ਕੱਲ ਜਿਹੜਾ ਮੈਂ ਨਾਲ ਚੱਲਣਾ ਇੱਕ ਹਫਤੇ ਤੋਂ ਪਹਿਲਾਂ ਜਿਹੜਾ ਕੰਮ ਸ਼ੁਰੂ ਕਰਾਇਆ ਜਾਏਗਾ ਇਹਦਾ ਪਾਜੀ ਤਦ ਨਾ ਲਗਾਇਆ ਗਿਆ ਹੈਗਾ ਕੀ ਇਹ ਸਵਚਿਤ ਦਿੱਤਾ ਤੁਹਾਡੇ ਤੋਂ ਤੇ ਕੀ ਅੱਗੇ ਕਾਰਵਾਈ ਕੀਤੀ ਗਈ ਹੈ ਫਿਲਹਾਲ ਤੇ ਜਿਹੜਾ ਇਹਨਾਂ ਨੇ ਧਰਨਾ ਲਾਇਆ ਸੀਗਾ ਇਹਦੇ ਵਿੱਚ ਛੋਟੇ ਛੋਟੇ ਸਕੂਲ ਦੇ ਬੱਚੇ ਤੇ ਜਿਹੜੇ ਨਾਰਮਲ ਬੰਦੇ ਸੀਗੇ ਜਿਹੜੇ ਆਂਡ ਗਵਾਂਡ ਤੇ ਪਿੰਡ ਦੇ ਆਉਣ ਜਾਣੇ ਇਹ ਬੜੇ ਪਰੇਸ਼ਾਨ ਹੋ ਰਹੇ ਸੀਗੇ ਕਿ ਧਰਨਾ ਲਾਇਆ ਵਾ ਰੋਡ ਜਾਮ ਕਰਨਾ ਅਨੈਸੈਸਰੀ ਸੀਗਾ ਨਾਲ ਹੀ ਇਹਨਾਂ ਨੂੰ ਅਸ਼ੋਸ਼ਣ ਇਹ ਕੀਤਾ ਗਿਆ ਕਿ ਜੋ ਵੀ ਹੈਗਾ ਆਪਣਾ ਰਿਮੈਮਬਰੈਂਡਮ ਹੈਗਾ ਵਾ ਉਹ ਕੰਸਰਨ ਆਫਸਰ ਨੂੰ ਦੇਣਾ ਵਾ ਚਲੋ ਮੇਰੇ ਥਰੂ ਹੀ ਦੇ ਦੇਣ ਪਰ ਦੇਣ ਜੋ ਕਿ ਕੁਛ ਵੀ ਇਹਨਾਂ ਦੀ ਡਿਮਾਂਡ ਸਗੀ ਉਹ ਕਿਸੇ ਸਰ ਜਿਹਨਾਂ ਜੇ ਵੀ ਕੰਸਰਨਡ ਅਥਾਰਟੀ ਹੈਗਾ ਉਹ ਕੰਪੀਟਿਟਰ ਅਥਾਰਟੀ ਹੈ ਉਹਨਾਂ ਕੋ ਜਾ ਸਕਦੇ ਤੇ ਉਹਨਾਂ ਨੂੰ ਪਤਾ ਲੱਗ ਸਕਦਾ ਕਿ ਕੀ ਵੀ ਇਸ਼ੂ ਚੱਲ ਰਿਹਾ ਇੱਥੇ ਇਹ ਤਾਂ ਨਾਕਾੜੀਆਂ ਨੂੰ ਇਹ ਇਲਜ਼ਾਮ ਲਗਾਏਗੇ ਤੁਹਾਡੇ ਉੱਤੇ ਕਿ ਤੁਸੀਂ ਆ ਕੇ ਉਹਨਾਂ ਨਾਲ ਤਕਚਾਈ ਕੀਤੀ ਆ ਤੇ ਮਿਸ ਬੇਬ ਜਰਾ ਕੀਤਾ ਗਿਆ ਨਹੀਂ ਮਿਸ ਬੇ ਕੋ ਨਹੀਂ ਸਾਰੇ ਮੇਰੇ ਸਤਕਾਰਯੋਗ ਪਿਓ ਵਰਗੇ ਮੈਂ ਸਭ ਤੋਂ ਪਹਿਲਾਂ ਇਹੀ ਆ ਕੇ ਬੇਨਤੀ ਕੀਤੀ ਆ ਕਿ ਪਲੀਜ਼ ਤੁਸੀਂ ਸਾਰੇ ਸਤਕਾਰਯੋਗ ਪਿਓ ਵਰਗੇ ਕਹੇ ਛੋਟੇ ਛੋਟੇ ਬੱਚੇ ਜਿਹੜੇ ਸਕੂਲ ਤੋਂ ਸਵੇਰ ਤੋਂ ਨਿਕਲੇ ਹੋਏ ਨੇ ਕਿ ਇਹਦੇ ਘਰ ਚ ਕੋਈ ਬਿਮਾਰ ਬੰਦਾ ਗੱਡੀ 'ਚ ਬੈਠਾ ਇਹਨਾਂ ਨੂੰ ਜਾਣ ਤਾਕੀ ਬੱਚਿਆਂ ਨੂੰ ਜਿਹੜੇ ਫੈਮਿਲੀ ਦਾ ਜਿਹੜੇ ਬਿਮਾਰ ਬਦੇਓ ਆਪਣੇ ਜਿੱਥੇ ਹਸਪੀਟਲ ਜਾਣ ਜਾਂ ਸਕਣ ਹੁਣ ਕੀ ਇਹ ਚੁਆਚਨ ਦਿੱਤਾ ਜੀ ਹੁਣ ਫਿਲਹਾਲ ਵੇਖਣ ਦਾ ਇਹਨੇ ਕੰਸਰਨ ਕਰ ਰਹੇ ਆ ਕਿ ਇਹਨਾਂ ਨੇ ਜਿਹੜਾ ਮੈਮੋਰੈਂਡਮ ਕਿੱਥੇ ਦੇਣਾ ਵਾ ਅਗਰ ਮੇਰੀ ਲੋਨ ਪਕਤ ਮੈਂ ਵੀ ਨਾਲ ਜਾ ਕੇ ਉੱਥੇ ਅਥਾਰਟੀ ਨੂੰ ਮਿਲਾ ਦਾਂਗਾ ਮੌਕੇ ਦੇ ਵਿੱਚ ਕੀ ਦੇਖਿਆ ਗਿਆ ਕਿ ਹੈ ਮੰਗਾ ਨਾਜਾਇਜ਼ ਲੱਗ ਰਹੀ ਹੈ ਕਿ ਕੀ ਹੈ ਲੈਟ ਦਾ ਅਥਾਰਟੀ ਡਿਸਾਈਡ ਕੀ ਉਹਨਾਂ ਦੀ ਮੰਗਾ ਜਾਇਜ਼ ਹੈ ਕਿ ਨਾਜਾਇਜ਼ ਹੈ ਮੈਂ ਸਿਰਫ ਲੋਨ ਆਰਡਰ ਵੇਖ ਰਿਹਾ